ਉਹ ਬਾਬਾ ਜੀ ਤੋਂ ਤਿੰਨ ਕੁ ਸਾਲ ਬੜਾ ਸੀ। ਉਹਨਾਂ ਨੇ ਆ ਕੇ ਇੱਕ ਦਿਨ ਬਾਬਾ ਜੀ ਨੇ ਬੇਨਤੀ ਕੀਤੀ, ਕਹਿੰਦੇ ਭਗਤ ਜੀ ਮਥੁਰਾ ਦੇ ਪੇੜੇ ਖਾਣ ਨੂੰ ਜੀਅ ਕਰਦਾ ਹੈ। ਮਹਾਰਾਜ ਕਹਿੰਦੇ ਅੱਛਾ ਭਾਈ ਦੋ ਘੰਟੇ ਬਾਅਦ ਆ ਜੀ। ਇਹ ਮੈਨੂੰ ਬਾਪੂ ਸਵਰਨ ਸਿੰਘ ਜੀ ਨੇ, ਬਹੁਤ ਹੀ ਸਤਿਕਾਰਯੋਗ ਹੈ ਮੇਰੇ, ਉਹਨਾਂ ਨੇ ਇਹ ਬਚਨ ਸੁਣਾਇਆ, ਕਿਉਂਕਿ ਉਹਨਾਂ ਦੇ ਘਰ ਬਾਬਾ ਜੀ ਕਾਲੇ ਵਾਲ ਰਹਿੰਦੇ ਰਹੇ ਹੈ। ਤਾਂ ਉਹ ਕਹਿੰਦੇ ਬਾਬਾ ਜੀ ਨੇ ਬਚਨ ਕੀਤਾ ਕੋਈ ਨਾ ਦੋ ਘੰਟੇ ਬਾਅਦ ਆ ਜਾ। ਤੇ ਇਹਨਾਂ ਨੂੰ ਦੋ ਘੰਟੇ ਬਾਅਦ ਇੱਕ ਬੀਬੀ ਤੇ ਇੱਕ ਉਹਦੇ ਨਾਲ ਕੋਈ ਹੋਰ ਆਇਆ, ਮਥੁਰਾ ਦੇ ਪੇੜੇ ਦੇ ਕੇ ਚਲੇ ਗਏ। ਤਾਂ ਬਾਬਾ ਜੀ ਨੇ ਉਹਨਾਂ ਨੂੰ ਬੁਲਾਇਆ, ਕਹਿੰਦੇ ਭਾਈ ਜਾਓ, ਬਾਪੂ ਸਵਰਨ ਸਿੰਘ ਜੀ ਨੂੰ ਮੇਰੇ ਖਿਆਲ ਬਚਨ ਕੀਤਾ ਸੀ, ਕਹਿੰਦੇ ਜਾਓ ਇਹਨੂੰ ਪਾਲ ਨੂੰ, ਰਮੇਸ਼ਰ ਦੇ ਭਾਈ ਨੂੰ ਬੁਲਾ ਕੇ ਲਿਆਓ। ਜਦੋਂ ਆਏ ਤਾਂ ਕਹਿੰਦੇ ਲੈ ਦੋ ਡੱਬੇ ਸੀ, ਕਹਿੰਦੇ ਲੈ ਇੱਕ ਖਾ ਲੈ ਜਿੰਨੇ ਖਾਣੇ ਹੈ। ਉਹਨਾਂ ਨੇ ਪੁੱਛਿਆ ਵੀ ਕਿਤੇ, ਕਹਿੰਦੇ ਬਸ ਤੈਨੂੰ ਕਿੱਥੋਂ ਆਏ? ਕਹਿੰਦੇ ਤੁਸੀਂ ਕਿਹਾ ਸੀ ਤੁਹਾਨੂੰ ਮੰਗਾ ਤੇ ਇਹ।
ਇਹ ਮਹਾਰਾਜ ਦੇ ਬਚਪਨ ਦੀ ਹੈ।
ਇਹ ਬਚਪਨ ਦਾ ਬਚਪਨ ਦਾ ਖੇਲ ਹੈ ਬਾਬਾ ਜੀ ਦਾ।